ਸਾਧੂ ਸੰਨ ਉਹਨਾਂ ਕੋ ਰੋਜ ਇੱਕ ਨੌਜਵਾਨ ਨੇ ਜਾਣਾ ਇਹ ਸਾਖੀ ਮੈਂ ਸਿਰਫ ਸੁਣਾਨ ਲੱਗਾ ਸਿਧਾਂਤ ਨੂੰ ਸਮਝਣ ਲਈ ਕਹਾਣੀ ਸੇਵਾ ਕਰਨੀ ਪਰ ਚੰਚਲਤਾਈ ਟਿਚਰਾ ਕਰਨੀ ਜਾਂ ਮਜ਼ਾਕ ਜਾਂ ਕਰੀ ਜਾਣੇ ਉਹਨਾਂ ਦੇ ਮਨ ਚ ਆ ਵੀ ਬੰਦਾ ਆਉਂਦਾ ਵੀ ਇਹ ਕੋਲ ਵੀ ਬੈਠਦਾ ਪਰ ਇਹਦੀ ਚੰਚਲਤਾਈ ਨਹੀਂ ਜਾਂਦੀ ਪਈ ਇੱਕ ਦਿਨ ਉਹ ਕਿਤੇ ਬਾਜ਼ਾਰ ਸ਼ਹਿਰ ਗਿਆ ਤੇ ਕਹਿੰਦਾ ਬਾਬਾ ਜੀ ਆਪਾਂ ਸ਼ਹਿਰ ਚੱਲਿਆਂ ਅੱਜ ਨਹੀਂ ਮੈਂ ਤੁਹਾਡੇ ਕੋਲ ਆਉਣਾ ਹਾਸੇ ਚ ਕਹਿੰਦਾ ਕੁਝ ਮੰਗਾਣਾ ਤੇ ਨਹੀਂ ਖਾਨ ਪੀਰ ਨੂੰ ਕਹਿੰਦੇ ਨੇ ਮੈਂ ਤਾਂ ਕਿਦੀ ਸ਼ਹਿਰ ਗਿਆ ਨਹੀਂ ਤੇ ਤਿੰਨ ਕਿ ਚੀਜ਼ਾਂ ਮੇਰੀਆਂ ਲੈਵੀਂ ਉਹ ਕਹਿੰਦਾ ਦੱਸੋ ਤਿੰਨ ਕਿਹੜੀਆਂ ਕਹਿੰਦਾ ਤੇਰੇ ਕੋਲ ਪੈਨਸਲ ਜਾਂ ਪੈਨ ਕਾਗਜ਼ ਹੈ ਉਹ ਕਹਿੰਦਾ ਮੈਨੂੰ ਇੰਨੀਆਂ ਗੱਲਾਂ ਚੇਤੇ ਮੈਂ ਤੇ ਨਹੀਂ ਚੇਤੇ ਕਰ ਸਕਦਾ ਉਹ ਗੰਭੀਰ ਹੋ ਕੇ ਕਹਿੰਦੇ ਸੱਚੀ ਮੁੱਚੀ ਇਹ ਤਿੰਨ ਚੇਤੇ ਨਹੀਂ ਰਹਿੰਦੀਆਂ ਕਹਿੰਦਾ ਜੀ ਚਲੋ ਲਿਖਾ ਦਿਓ ਉਹਨੇ ਲਿਖਾਇਆ ਤੇ ਪਹਿਲੀ ਗੱਲ ਸਾਧੂ ਨੇ ਲਿਖਾਈ ਕਿ ਘਟੇ ਘਟੇ ਇਹ ਲਿਖਾ ਦਿੱਤਾ ਜੀ ਘਟੇ ਘਟੇ ਉਹ ਲਿਖਣ ਤੋਂ ਪਹਿਲਾਂ ਕਹਿੰਦਾ ਜੀ ਇਹ ਕਿਹੜੀ ਚੀਜ਼ ਹੁੰਦੀ ਹੈ ਪਾਣ ਵਾਲੀ ਖਾਣ ਵਾਲੀ ਉਹ ਕਹਿੰਦਾ ਸਾਰਿਆਂ ਕੋਲ ਹੀ ਹੁੰਦੀ ਹੈ ਤੈਨੂੰ ਅਜੇ ਸਮਝ ਕੋਈ ਨਹੀਂ ਘਟੇ ਘਟੇ ਉਹਨੇ ਲਿਖ ਲਿਆ ਕਹਿੰਦਾ ਜੀ ਦੂਜੀ ਉਹ ਕਹਿੰਦਾ ਦੂਜੀ ਵਧੇ ਵਧੇ ਉਹ ਫਿਰ ਸੋਚੀ ਪੈ ਗਿਆ ਵਧੇ ਵਧੇ ਕਿਹੜੀ ਖਾਣ ਵਾਲੀ ਚੀਜ਼ ਹੈ ਉਹ ਕਹਿੰਦਾ ਬਾਬਾ ਜੀ ਤੁਸੀਂ ਮੇਰੇ ਨਾਲ ਮਜ਼ਾਕ ਤੇ ਨਹੀਂ ਕਰ ਰਹੇ ਅੱਜ ਕਹਿੰਦਾ ਨਹੀਂ ਨਹੀਂ ਪੁੱਤਰ ਮੈਂ ਮਜ਼ਾਕ ਨਹੀਂ ਕਰ ਰਿਹਾ ਇੱਕ ਘਟੇ ਘਟੇ ਦੂਜੀ ਵਸਤੂ ਇਹ ਵਧੇ-ਵਧੇ ਕਹਿੰਦਾ ਤੀਜੀ ਕਹਿੰਦਾ ਤੀਜੀ ਲਿਖ ਲੈ ਨਾ ਵਧੇ ਨਾ ਕਟੇ ਉਹਨੇ ਲਿਖ ਤਿੰਨੇ ਲਈਆਂ ਪਰ ਮਨ ਚ ਗਿਣਤੀਆਂ ਗਿੰਦਾ ਪਿਆ ਵੀ ਇਹ ਚੀਜ਼ਾਂ ਵਧੇ-ਵਧੇ ਘਟੇ-ਕਟੇ ਨਾ ਵਧੇ ਨਾ ਘਟੇ ਇਹ ਇਹ ਮਾਜਰਾ ਕੀ ਹੈ ਸੋਚੀ ਗਿਆ ਪਰ ਜਦੋਂ ਬਾਜ਼ਾਰ ਚ ਪਹੁੰਚਿਆ ਮਨ ਚ ਆਇਆ ਕੱਪੜੇ ਵਾਲੇ ਕਪੜਾ ਵੀ ਨਹੀਂ ਹੋ ਸਕਦਾ ਕੋਈ ਸਬਜ਼ੀ ਭਾਜੀ ਵੀ ਤਰਕਾਰੀ ਵੀ ਨਹੀਂ ਮਨ ਚਾਹੇ ਕਿਤੇ ਪੰਸਾਰੀ ਵਾਲੇ ਨਾਲ ਕੋਈ ਚੀਜ਼ ਹੋਵੇ ਕਿਉਂਕਿ ਜੜੀਆਂ ਬੂਟੀਆਂ ਦਾ ਅੰਦਾਜ਼ਾ ਪਾਨੂੰ ਪਤਾ ਨਹੀਂ ਹੋ ਸਕਦਾ ਉਹਦੇ ਕੋਲ ਹੋਵੇ ਉਹਦੇ ਕੋਲ ਜਾ ਕੇ ਇਕੱਲੇ ਨੇ ਪੁੱਛਿਆ ਜੀ ਆਹ ਤਿੰਨ ਚੀਜ਼ਾਂ ਮਿਲ ਜਾਣਗੀਆਂ ਘਟੇ-ਘਟੇ ਵਧੇ-ਵਧੇ ਨਾ ਵਧੇ ਨਾ ਘਟੇ ਉਹ ਕਾਗਜ਼ ਪੜ੍ਹ ਕੇ ਕਹਿੰਦਾ ਮੂਰਖ ਹੈ ਕਹਿੰਦਾ ਮੈਂ ਮੂਰਖ ਤਾਂ ਨਹੀਂ ਪਰ ਮੈਨੂੰ ਕਿਸੇ ਨੇ ਮਂਗਾਈਆਂ ਨੇ ਕਹਿੰਦਾ ਬਾਹਰ ਚੱਲ ਇਹ ਪੰਸਾਰੀ ਇਹ ਕੋਈ ਜੜੀ ਬੂਟੀ ਨਹੀਂ ਅਖੀਰ ਤੇ ਬੰਦਾ ਜਿਵੇਂ ਖੇਜਿਆਗਾ ਬਾਜ਼ਾਰ ਚੋਂ ਰਸਤੇ ਵਿੱਚ ਤੁਰਿਆ ਹੋਵੇ ਤੇ ਸੱਚੀ ਮੁੱਚੀ ਇੱਕ ਦਰवेश ਬੈਠਾ ਹੋਇਆ। ਉਹਦੇ ਭਾਗ ਚੰਗੇ ਸੰਜੀ। ਉਹਦੇ ਮਨ ਚ ਆਇਆ ਵੀ ਬਾਬੇ ਨੇ ਕਿਤੇ ਰਮਿਤਾ ਨਹੀਂ ਮਾਰ ਦਿੱਤੀ ਮੈਨੂੰ ਕੁਝ ਸਮਝਾਉਣਾ ਤੇ ਨਹੀਂ ਚਾਹਦੇ। ਇਸ ਦਰवेश ਨੂੰ ਪੁੱਛ ਲਈਏ। ਉਹਦੇ ਕੋਲ ਜਾ ਕੇ ਬੈਠ ਗਿਆ। ਕਹਿੰਦਾ ਬਾਬਾ ਜੀ ਆ ਮੇਰੇ ਤਿੰਨ ਕਿ ਸਵਾਲ ਨੇ ਇਹ ਜਵਾਬ ਦੇ ਸਕਦੇ ਹੋ? ਉਹ ਕਹਿੰਦਾ ਦੱਸ। ਉਹਨੇ ਜਦ ਦੱਸਿਆ ਜੀ ਪਹਿਲਾ ਘਟੇ ਘਟੇ ਦੂਜਾ ਵਧੇ ਵਧੇ ਜੀ ਜੀ ਨਾ ਵਧੇ ਨਾ ਘਟੇ ਉਹ ਹੱਸ ਕੇ ਕਹਿੰਦਾ ਪੁੱਤਰ ਇਹ ਤੇ ਤੇਰੇ ਕੋਲ ਵੀ ਆ ਗਈ ਕਹਿੰਦਾ ਮੇਰੇ ਕੋਲ ਕਹਿੰਦਾ ਸਾਰੀ ਦੁਨੀਆ ਕੋਲ ਹੈ ਕਹਿੰਦਾ ਖਾਣ ਵਾਲੀ ਕਹਿੰਦਾ ਨਾ ਖਾਣ ਵਾਲੀ ਨਹੀਂ ਹੰਡਾਣ ਵਾਲੀ ਹੈ ਕਹਿੰਦਾ ਹੰਡਾਣ ਦਾ ਮਤਲਬ ਕੱਪੜੇ ਕਹਿੰਦਾ ਨਹੀਂ ਕੱਪੜੇ ਵੀ ਨਹੀਂ ਪੁੱਤਰ ਪਹਿਲੀ ਮੈਨੂੰ ਗੱਲ ਦੱਸ ਲਿਖ ਕੇ ਕਿੰਨੇ ਤੈਨੂੰ ਦਿੱਤਾ ਹੈ ਕਹਿੰਦਾ ਦਿੱਤਾ ਤਾਂ ਇੱਕ ਸਾਧੂ ਹੈ ਜੀ ਸਾਦਾ ਜਿਆ ਕਹਿੰਦਾ ਸਾਦਾ ਜਿਆ ਨਹੀਂ ਉਹ ਪਹੁੰਚ ਯੂਐਸਟੀ ਹੈ ਹੁਣ ਇਹਦੇ ਅੱਗੇ ਲਿਖਣਾ ਸ਼ੁਰੂ ਕਰ ਜਿਹੜਾ ਉਹਨੇ ਤੈਨੂੰ ਲਿਖਾਇਆ ਵੀ ਘਟੇ ਘਟੇ ਇਹਦੇ ਅੱਗੇ ਲਿਖਦੇ ਉਮਰ ਆਰਬਲਾ ਆਰਜੂ ਜਿੱਦਨ ਸਾਡਾ ਜਨਮ ਹੋਇਆ ਓਦੋਂ ਬਾਅਦ ਜਿਹੜੀ ਚੀਜ਼ ਘਟਦੀ ਪਈ ਏ ਜਿੰਨੇ ਰੱਬ ਨੇ ਉਮਰ ਦਿੱਤੀ ਸੀ ਦਿਨ ਦਿਨ ਕਰਕੇ ਉਹ ਘਟਦੀ ਪਈ ਆਹ ਬਾਣੀ ਚ ਪੜਦੇ ਹੋ ਔਦ ਘਟੈ ਦਿਲ ਸੇ ਘਟਦੀ ਏ ਨਾ ਔਦ ਘਟੈ ਦਿਨ ਸ ਰਹਿਣਾਰੇ ਮਨ ਗੁਰਮਿਲ ਕਾਂ ਸਵਾਰੇ ਦਿਨ ਤੇ ਪਹਿਰ ਪਹਿਰ ਤੇ ਘਰੀਆਂ ਅੱਗੇ ਕੀ ਹੈ ਜੀ ਆਪ ਘਟੇ ਘਟ ਰਹੀ ਹੈ ਨਾ ਆਪ ਘਟੇ ਤਨ ਚੀਜ ਹੈ ਇਹ ਦਿਨ ਦਿਨ ਕਰਕੇ ਜਿਹੜੀ ਘਟਦੀ ਪਿਰ ਉਹ ਜਿਹੜਾ ਲਿਖਾਇਆ ਹੈ ਨਾ ਘਟੇ ਘਟੇ ਇਹਦਾ ਮਤਲਬ ਇਹ ਵੇ ਕਿ ਜਿਹੜੀ ਉਮਰ ਪ੍ਰਮਾਤਮਾ ਨੇ ਦਿੱਤੀ ਜਨਮ ਤੋਂ ਬਾਅਦ ਜਿਹੜੀ ਘਟਦੀ ਘਟਦੀ ਹੈ ਉਹ ਸਾਡੀ ਉਮਰ ਹੈ ਆਯੂ ਕਹੋ ਆਰਬਲਾ ਕਹੋ ਏਜ ਕਹੋ ਸਾਡੀ ਉਮਰ ਘਟ ਰਹੀ ਉਹ ਬੜਾ ਉਤਸਕ ਹੋ ਗਿਆ ਕਹਿੰਦਾ ਜੀ ਅੱਜ ਦੀ ਵਧੇ ਵਧੇ ਇਹ ਕੀ ਕਹਿਣ ਲੱਗੇ ਪੁੱਤਰੇ ਦੇ ਸਾਹਮਣੇ ਲਿਖਦੇ ਤਮਾ ਇਹਦੇ ਸਾਹਮਣੇ ਲਿਖਦੇ ਤ੍ਰਿਸ਼ਨਾ ਜਨਮ ਤੋਂ ਬਾਅਦ ਦਿਨ ਬਦੇ ਨੂੰ ਉਮਰ ਘਟਦੀ ਏ ਤੇ ਤ੍ਰਿਸ਼ਨਾ ਦਿਨ ਬਦਨ ਵਧਦੀ ਏ ਨਾਲ ਹੀ ਹੱਸ ਕੇ ਕਹਿਣ ਲੱਗੇ ਕਿ ਇਹਦੇ ਵਿੱਚ ਸਹਿਜ ਖਟੈ ਲੱਕ ਉੱਠਦਾ ਵੈ ਤ੍ਰਿਪਤ ਨਾ ਆਵੇ ਮਾਇਆ ਪਾਛੇ ਪਾਵੇ ਵੱਡੇ ਵੱਡੇ ਰਾਜਨ ਅਰ ਭੂਮਨ ਤਾਂ ਕਿ ਤ੍ਰਿਸ਼ਨਾ ਬੂਜੀ ਲਪਟ ਰਹੇ ਮਾਇਆ ਰੰਗ ਮਾਤੇ ਲੋਚਨ ਕਿਸ਼ੂ ਨਾ ਸੁਜੀ ਵਿਖਿਆ ਮੈਂ ਕਿੰਨੀ ਤ੍ਰਿਪਤ ਨਾ ਪਾਈ ਜਿਉ ਪਾਵਕ ਇੰਦਨ ਨੇ ਧਰਾਪੈ ਬਿਨ ਹਰ ਕਹਾ ਅਗਾਹੀ ਕਹਿਣ ਲੱਗੇ ਵਧੇ-ਵਧੇ ਦਾ ਅਰਥ ਹੈ ਤ੍ਰਿਸ਼ਨਾ ਤਮਾ ਸੰਸਾਰੀ ਗੱਲ ਕਰ ਰਹੇ ਨੇ ਉਹ ਕਹਿੰਦਾ ਜੀ ਦੋਨੋਂ ਠੀਕ ਨੇ ਉਮਰ ਘਟਦੀ ਹੈ ਤ੍ਰਿਸ਼ਨਾ ਵਧਦੀ ਹੈ ਤੇ ਆਹ ਜਿਹੜਾ ਉਹਨਾਂ ਲਿਖ ਕੇ ਦਿੱਤਾ ਨਾ ਵਧੇ ਨਾ ਘਟੇ ਇਹ ਕੀ ਚੀਜ਼ ਕਹਿਣ ਲੱਗੇ ਇਹਦੇ ਅੱਗੇ ਲਿਖਦੇ ਸਵਾਸ ਨਨ ਘਾਲੇ ਸਭ ਦਿਵਸ ਆਸ ਨੇ ਵਧਣ ਘਟਣ ਤਿਲਸਾਰ ਜੋ ਕੁਝ ਰੱਬ ਨੇ ਪਾ ਦਿੱਤਾ ਨਾ ਨਾ ਬਚਿਆ ਵਧਨੇ ਤੇ ਨਾ ਘਟਦੇ ਨੇ ਉਹ ਤੁਰਦਿਆਂ ਕੁਛ ਦਿਨ ਤੈਨੂੰ ਲਿਖ ਕੇ ਕਿੰਨੇ ਦਿੱਤਾ ਕਹਿੰਦਾ ਇੱਕ ਸਾਧੂ ਹੈ ਕਹਿੰਦਾ ਪੁੱਤ ਉਹਦੀਆਂ ਗੱਲਾਂ ਦਾ ਮਜ਼ਾਕ ਨਾ ਉਡਾਇਆ ਕਰ ਉਹਨੇ ਤੈਨੂੰ ਜ਼ਿੰਦਗੀ ਦਾ ਰਾਜ ਆਇ ਸਮਾਜਾ ਦਿੱਤਾ ਹੈ ਜਨਮ ਤੋਂ ਬਾਅਦ ਉਮਰ ਘਟਦੀ ਹੈ ਤ੍ਰਿਸ਼ਨਾ ਵਧਦੀ ਹੈ ਜਿਹਨੇ ਨਹੀਂ ਘਟਣਾ ਨਹੀਂ ਵਧਣਾ ਉਹ ਸੱਚੀ ਮੁੱਚੀ ਸਵਾਸ ਨੇ ਮੈਂ ਫਿਰ ਬੇਨਤੀ ਕਰਾਂਗਾ